ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਝਾੜੂ ਵਾਲਿਆਂ ਦਾ ਮੰਤਰੀ ਐ ਹਰਜੋਤ ਸਿੰਘ ਬੈਂਸ ਤੇ ਜੇ ਮੇਰੇ ਬਰਾਬਰ ਖੜੇ ਉਹ ਮੈਥੋਂ ਵੀ ਛੋਟਾ ਲੱਗਦਾ ਦੇਖਣ ਨੂੰ ਯਾਨੀ ਕਿ ਹੈਟ ਉਹਦੀ ਬਹੁਤ ਛੋਟੀ ਐ ਉਹ ਅਕਾਲ ਤਖਤ ਤੇ ਪੇਸ਼ ਹੋਇਆ ਜਦੋਂ ਪੇਸ਼ ਹੋਇਆ ਉਦੋਂ ਤਾਂ ਉਹਦੀ ਦਾੜੀ ਬੰਨੀ ਹੁੰਦੀ ਐ ਕਿ ਸਭ ਨੂੰ ਸ਼ੋਲਾ ਲਾਗੇ ਤਾਂ ਕਿੰਨਾ ਜਾਣੀ ਲਾਗੇ ਤੇ ਅੱਜ ਦਾੜੀ ਖੁੱਲੀ ਸੀ ਚਿੱਟਾ ਕੁਰਤਾ ਬਹਿਮਾ ਪਾਇਆ ਗੱਜ ਜੂਰੀਆ ਪਾਇਆ ਤੇ ਪੱਗ ਵੀ ਸ਼ਾਇਦ ਨੀਲੀ ਬੰਨੀ ਸੀ ਐ ਖੜ ਗਿਆ ਸਾਹਮਣੇ ਤੇ ਜਿਹੜਾ ਗੜਗਾਜਾ ਬਾਦਲਾਂ ਦਾ ਜਹੇਦਾਰ ਉਹ ਕਹਿੰਦਾ ਸਰਜੋਤ ਸਿਆਂ ਜਦੋਂ ਸਕੂਲ ਵਿੱਚ ਪ੍ਰੋਗਰਾਮ ਚੱਲਦਾ ਸੀ ਸੀਦੀ ਦਿਹਾੜੇ ਤੇ ਇਦਾਂ ਕੋਈ ਗੱਲ ਚੱਲੀ ਗੁਰੂ ਤੇਗ ਬਹਾਦਰ ਭਾਸ਼ਾ ਦੀ ਗੱਲ ਕਰਦੇ ਆ। ਉਦੋਂ ਤੁਸੀਂ ਉਹ ਕਲਾਕਾਰ ਨੂੰ ਉੱਠ ਕੇ ਰੋਕਿਆ ਨਹੀਂ। ਤੁਹਾਡੀ ਇਹ ਗਲਤੀ ਹੈ। ਇਹ ਗੜਗੱਜ ਦੀ ਕਰਤੂਤ ਹੈ ਜੀ। ਜਿਹੜਾ ਇਹ ਕਹਿ ਰਿਹਾ ਹੈ ਵੀ ਕਲਾਕਾਰ ਗੰਦੇ ਗਾਣੇ गा ਰਿਹਾ ਸੀ ਤੇ ਤੁਸੀਂ ਸੁਣ ਰਹੇ ਸੀ ਤੁਸੀਂ ਤੁਸੀਂ ਰੋਕਿਆ ਨਹੀਂ ਤੁਹਾਨੂੰ ਤਾਂ ਸੱਦਿਆ। ਹੁਣ ਮੈਂ ਕਿਉਂ ਕਹਿ ਰਿਹਾ ਵੀ ਗੜਗੱਜ ਦੀ ਕਰਤੂਤ ਹੈ। ਇਹਨਾਂ ਹਰਾਮਖਵਰਾਂ ਨੂੰ ਪੁੱਛੋ। ਜਿਦੋਂ ਬਾਦਲ ਗਲਤੀਆਂ ਕਰ ਰਹੇ ਸੀ ਤੁਸੀਂ ਉਦੋਂ ਉੱਠ ਕੇ ਬੋਲੇ ਸੀ ਤੁਹਾਨੂੰ ਸ਼ਰਮ ਹੈਗੀ ਸੀ ਮਾੜੇ ਮੋٹے 338 ਰੂਪ ਜਿਹੜੇ ਗਲੀਆਂ ਨਾਲੀਆਂ ਵਿੱਚ ਖਲਾਰੇ ਨੇ ਜੀ ਇਹਨਾਂ ਨੇ ਗੁਰੂ ਸਾਹਿਬ ਦੇ ਪਵਨ ਅੰਕ ਪਾੜ ਕੇ ਜਦੋਂ ਉਹ ਵੇਚੇ ਜਾ ਰਹੇ ਸੀ ਉਦੋਂ ਇਹਨਾਂ ਜਿਹੜਾ ਨੂੰ ਪਤਾ ਸੀਗਾ ਵੀ ਇਹ ਰੂਪ ਕੌਣ ਖਰੀਦ ਲਿਆ ਤੇ ਕੌਣ ਲੈ ਕੇ ਜਾਊ ਕਿੱਥੇ ਜਾਣੇ ਨੇ ਸੁਪੇ ਨੂੰ ਸਾਰੇ ਪਤਾ ਸੀ ਉਦੋਂ ਨਹੀਂ ਬੋਲੇ ਹਰਾਮਖੋਰ ਤੇ ਫਿਰ ਜਦੋਂ ਬਰਗਾੜੀ ਕਾਂਡ ਹੋਇਆ ਗੋਲੀਆਂ ਚੱਲੀਆਂ ਨੇ ਉਦੋਂ ਨਹੀਂ ਬੋਲੇ ਤੁਸੀਂ ਤੁਸੀਂ ਉੱਠ ਕੇ ਕਿਹਾ ਸੀ ਉਦੋਂ ਵੀ ਤੁਹਾਡੀ ਗਲਤੀ ਹੈ ਉਹ ਤਾਂ ਸਰਕਾਰ ਦਾ ਇੱਕ ਮੰਤਰੀ ਹੈ ਸਕੂਲ 'ਚ ਪ੍ਰੋਗਰਾਮ ਹੁੰਦਾ ਹੈ ਉੱਥੇ ਬੱਚੇਰੇ ਹੋਰ ਲੋਕ ਬੈਠੇ ਹੋਰ ਬੋਲ ਪੈਂਦੇ ਹੂੰ ਠੇਕਾ ਥੋੜੀ ਲਿਆ ਸੀ ਵੀ ਬੋਲਦਾ ਤੇ ਜਦੋਂ ਇਹਨਾਂ ਨੇ ਆਪ ਗਲਤੀਆਂ ਕਰਵਾਈਆਂ ਬਾਦਲਾਂ ਤੋਂ ਅਛਾ ਜਦੋਂ ਸਰਸੇ ਵਾਲੀ ਉਹ ਲਗੜ ਜਿਹੜਾ ਬਲਾਤਕਾਰੀ ਆ ਉਹਨੂੰ ਮਾਫੀ ਦਿੱਤੀ ਨਾ ਇਹਨਾਂ ਨੇ ਹੁਣ ਵੀ ਉਹ ਲਗੜ ਬਾਹਰ ਆਈ ਹੋਈ ਐ ਪ੍ਰੋਤ ਤੇ ਉਦੋਂ ਪਤਾ ਕੀ ਹੋਇਆ ਉਹਨਾਂ ਨੇ ਵੋਟਾਂ ਲੈਣੀਆਂ ਸੀ ਆਪ ਹੀ ਨਾ ਤਾਣਾ ਬਣਾ ਮੁੱਲ ਲਿਆ ਕਿ ਸਰਸੇ ਵਾਲੇ ਨੂੰ ਹੁਣ ਮਾਫ ਕਰ ਦਿੱ ਗਏ ਉਹਨੇ ਮਾਫੀ ਨੂੰ ਵੀ ਕੋਈ ਨਹੀਂ ਮੰਗੀ ਉਹ ਕਹਿੰਦਾ ਮੈਂ ਮਾਫੀ ਕੋ ਮੰਗਣੀ ਤੇ ਇਹਨਾਂ ਨੇ ਬਾਦਲਾਂ ਦੀ ਕੋਠੇ ਵਿੱਚ ਜਿਹੜਾ ਅਨੁਸਾਦ ਲਿਆ ਸੱਦ ਕੇ ਰਾਬੜ ਦੀਆਂ ਮੋਹਰਾਂ ਹੁੰਦੀਆਂ ਨੇ ਜੇ ਵਿੱਚ ਉਹ ਲਿਖ ਕੇ ਚਿੱਠੀ ਸਰਸੇ ਵਾਲੇ ਨੇ ਮਾਫੀ ਮੰਗੀ ਅਸੀਂ ਮਾਫ ਕਰਤਾ ਤੂੰ ਜਿਹੜੀ ਲੈਟਰ ਪੜ੍ਹ ਕੇ ਵਾਇਰਲ ਕਰਦੀ ਵੀ ਸਰਸੇ ਵਾਲੇ ਨੇ ਮਾਫੀ ਮੰਗ ਲਈ ਅਸੀਂ ਮਾਫ ਕਰਤਾ ਤੇ ਇਹਨਾਂ ਹਰਾਮਖੋਰਨ ਪੁੱਛੋ ਵੀ ਤੁਸੀਂ ਉਹਦੋਂ ਬਾਦਲਾਂ ਨੂੰ ਕਿਹਾ ਸੀ ਜਦੋਂ ਕੋਠੀ ਵੀ ਸੱਦ ਕੇ ਤੁਹਾਨੂੰ ਜਿਹੇਦਾਰੋ ਬਾਦਲ ਨੇ ਚਾਹਦਾ ਕੱਪ ਫੜਾਦਾ ਕਿ ਅਕਾ ਚਾਰ ਚਾਰ ਬਦਾਮ ਦਿਓ ਕਰੋੜ ਪਤਾ ਨਹੀਂ ਕੀ ਪਿਛਦੇ ਪੁੱਤੰਦੇ ਹੋ ਫੜਾਦੇ ਉਹ ਖਾ ਕੇ ਹਰਾਮ ਖੋਰੋ ਉਦੋਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਉਦੋਂ ਕਿਹਾ ਸੀ ਤੁਸੀਂ ਬਦਲਾ ਨੂੰ ਵੀ ਤੁਸੀਂ ਹੁਣ ਮਾਫੀ ਨਾ ਦਿਓ ਤੁਸੀਂ ਹਰਜੋਤ ਬੈਸ ਨੂੰ ਕਹਿੰਦੇ ਹੋ ਹਾਲਾਂਕਿ ਉਹ ਮੈਂ ਉਹਨੂੰ ਭਲਾ ਮਾਨਸ ਨਹੀਂ ਕਹਿੰਦਾ ਜਿਉਂਨੇ ਗਲਤੀ ਕੀਤੀ ਹੈ ਤਾਂ ਗਲਤੀ ਦੇ ਨੂੰ ਸਜ਼ਾ ਹੀ ਪਹੁੰਚ ਲਈ ਅਗਲੇ ਨੇ ਪਰ ਤੁਸੀਂ ਕਿਹਾ ਸੀ ਸੁਖਵੀਰ ਨੂੰ ਕਿਹਾ ਸੀ ਤੁਸੀਂ ਕਹਿੰਦੇ ਜਿਵੇਂ ਕਹਿੰਦੇ ਕਾਲੀ ਫੁੱਲਾ ਸਿੰਘ ਨੇ ਚੂੜੜੇ ਮਾਰੇ ਕੋੜੜੇ ਮਾਰੇ ਤੁਸੀਂ ਕਹਿੰਦੇ ਉਦੋਂ ਸੁਖੇ ਗੱਪੀ ਨੂੰ ਇਹ ਕਹਿੰਦੇ ਵੀ ਹਰਾਮ ਦਿਆ ਇਹ ਕਹਿੰਦੇ ਮੇਕ ਤੀੜੇ ਵੀ ਹਰਾਮਖੋਰਾ ਤੂੰ ਮਾਫੀ ਕਿਉਂ ਦੇ ਰੇ ਇਹ ਕਹਿੰਦੇ ਉਹ ਤਾਂ ਪਤਾ ਲੱਗਦਾ ਜੇ ਸਰੋ ਤੁਸੀਂ ਮੰਗ ਖਾਣੇ ਐਦੋਂ ਵੱਤ ਤੁਸੀਂ ਹੋਰ ਕੁਛ ਨਹੀਂ ਇੱਕ ਤਾਂ ਧਨੋਲੇ ਵਾਲਾ ਬੁੱਗ ਖੜਾ ਕੋਲੇ ਉਹ ਐਤਾ ਕਿਰਪਾਨ ਲੈ ਕੇ ਨਾ ਐ ਖੜਾ ਰਹਿੰਦਾ ਕਿਉਂ ਬੁਲਣਾ ਤਨੂੰ ਆਉਂਦਾ ਨਹੀਂ ਭਈਆ ਹੈਗਾ ਉਹ ਉਹਦੇ ਸਹੇਲੀਆਂ ਐੜੀਆਂ ਐੜੀਆਂ ਨੇ ਅਦਿੰਦਾ ਹੈ ਨਹੀਂ ਉਹਨੂੰ ਤੋ ਚੁੱਪ ਕਰਿਆ ਖੜਾ ਰਹਿੰਦਾ ਇਹ ਗੜਗਾਜ ਕਲਾ ਬੁਲੀ ਜਾਂਦਾ ਹੈ हां हर हरजोत सिंह तू गलती कीती है हां जजिदार जी मैं कीती है फलाने गुर्दरे तक जाओ उतर के गड़ियां साफ कर दे जाओ वो ड्रामा करदा वोटों वास्ते ओ लफाफा किसी ने और पड़या होया सपैदे ਦੇ ਪੱਤੇ ਕਿਤੇ ਕਿਤੋਂ ਚੱਕ ਲੇ ਆ ਆ ਵੀ ਸੜ ਸੜ ਕੇ ਟੱਕੀਆਂ ਦੇ ਮੁਰਕਿਓ ਉਹ ਗੰਦੀਆਂ ਚੀਜ਼ਨੂੰ ਨੇ ਉਹਨੇ ਹੱਥ ਲਾਇਆ ਨੂੰ ਪਤਾ ਸੀ ਇਥੋਂ ਦੀ ਲੰਘਣਾ ਹੈ ਲਪਾਵੇ ਨੂੰ ਵੀ ਆ ਵੀ ਖਲਾਰਦੇ ਚੱਕ ਚੱਕ ਕੇ ਬੈਗ ਚ ਪਾਈ ਜਾਂਦੇ ਤੇ ਬਾਅਦ ਦੇ ਵਿੱਚ 1100 ਦੀ ਕਰਾ ਕੇ ਕਢਾ ਦੀ ਦੇਗ ਪਰ ਜਿ ਕਟਾ ਕੇ ਮਾਫੀ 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 ਮਾਫ ਕਰਤਾ ਆ ਕਰ ਤੂੰ ਤੈਨਾਂ ਦੀਆਂ ਕੀ ਹੋ ਗਿਆ ਅਛਿਆ ਜੇ ਕੋਈ ਝਾੜੂ ਮਾਰੇ ਉਹਨੂੰ ਕਹਿੰਦੇ ਕਿ ਸੇਵਾ ਹੈ ਤੇ ਹੁਣ سزا ਲਾਈ ਹੈ سزا ਵੀ ਸੇਵਾ ਦੀ ਲਾਈ ਹੈ ਇਹ ਤਾਂ ਲੋਕ ਆਮ ਹੀ ਚ ਸਾਫ ਕਰਦੇ ਉੱਥੇ ਬੰਦੇ ਜਿਹੜੇ ਜਾਂਦੇ ਆ ਝਾੜੂ ਮਾਰਦੇ ਆ ਖਾਲੀਆਂ ਸਾਫ ਕਰਦੇ ਆ ਭਾਂਡੇ ਮਾਂਜਦੇ ਆ ਇਹ سزا ਹੈ سزا ਤਾਂ ਫੇਰ ਹੁੰਦੀ ਹੈ ਵੀ ਮੁੱਤਾਂ ਪਾਉਂਦੇ ਉਹਨੂੰ ਸੜਕ ਤੇ ਤੇ ਮੇਰੇ ਵਰਗ ਨੂੰ ਕਹਿੰਦੇ ਵੀ ਨੂੰ ਕੁੱਟ ਫੜ ਕੇ ਤੇ ਮੈਂ ਫੇਰ ਦਾ ਡਾਂਗ ਫੜ ਕੇ ਫੇਰ ਲੱਗਦਾ ਪਤਾ ਵੀ ਸਜ਼ਾ ਕੀ ਹੁੰਦੀ ਹੈ ਭਾਂਡੇ ਮਾਂਜਣੇ ਜੋੜੇ ਝਾੜਨੇ ਝਾੜੂ ਮਾਰਨਾ ਇਹ ਸਜ਼ਾ ਹੁੰਦੀ ਹੈ ਇਹ ਤਾਂ ਸੇਵਾ ਕਹਿੰਦੇ ਲੋਕ ਜਿਹਨੇ ਡਰਾਮਾ ਕੀਤਾ ਉਹ ਟਟੂ ਜਾ ਹੈਗਾ ਉਹ ਤੁਰ ਪਿਆ ਉਹ ਤਾਂ 15 ਬੰਦੇ ਉਧਰ ਸੀ ਪੰਦਾ ਉਧਰ ਸੀ ਲੈ ਕੇ ਲਫਾਫਾ ਵਿੱਚ ਜਿੱਥੇ ਪਿਲ ਬਾਬਾ ਚੱਕ ਲਿਆ ਉਹ ਚੱਕ ਕੇ ਪਾ ਲਿਆ ਕੋਈ ਕਾਗਜ਼ ਪੈਸੇ ਉਹ ਚੱਕ ਕੇ ਪਾ ਲਿਆ ਬਾਅਦ ਵਿੱਚ ਮੀਡੀਆ ਪੂਰੇ ਹੋ ਗਿਆ ਮੈਂ ਤਾਂ ਇੱਥੋਂ ਹੀ ਬਣਿਆ ਜੀ ਇਹੀ ਮੈਨੂੰ ਬਣਾਉਣ ਵਾਲੇ ਨੇ ਤੇ ਇੱਥੇ ਮੈਂ ਮਾਫੀ ਮੰਗ ਲਈ ਉਹ ਦੁਬਾਰਾ ਫੇਰ ਗਲਤੀ ਕਰ ਦੂ ਫੇਰ ਮਾਫੀ ਦੇ ਦਿਓ ਕੀ ਕਰਨਾ ਹੈ 1100 ਦੀ ਦੇਗ ਹੈ ਪਰਚੀ ਘਟਾ ਲਓ ਮaaf ਕਰਤਾ ਮaaf ਕਰਤਾ ਮੈਂ ਤਾਂ ਗੱਲ ਇਹ ਕੀਤੀ ਹੈ ਹਰਾਮਖੋਰੋ ਜੀ ਹਿੰਮਤ ਹੈਗੀ ਆ ਮੈਨੂੰ ਤੁਹਾਨੂੰ ਸੱਤ ਨਹੀਂ ਸਭ ਦੇ ਪਤਾ ਹੈ ਵੀ ਜੇ ਕਿਤੇ ਇਹਨੂੰ ਚੁੱਛਿਓ ਚੱਕੜ ਬੈਠੇ ਵੀ ਜਲੂਸ ਕੱਢੋ ਚੰਗੀ ਤਰ੍ਹਾਂ ਕੱਢੋ ਵੀ ਪੱਕਾ ਚੰਗੀ ਤਰ੍ਹਾਂ ਇਹ ਪੂਰੀ ਡਿਟੇਲ ਨਾਲ ਚਾਰ ਵੀਡੀਓ ਰੋਜ਼ ਪਾਇਆ ਕਰੂ ਬੀ ਬਾਦਲਾਂ ਦੇ ਚਮਚੇ ਨੇ ਇਹ ਕੀੜਾਂ ਕੱਢਦੇ ਨੇ ਮੈਂ ਤਾਂ ਗੱਲ ਅੱਜ ਇਹ ਕੀਤੀ ਹੈ ਵੀ ਜਦੋਂ ਬਾਦਲ ਗਲਤੀਆਂ ਕਰ ਰਹੇ ਸੀ ਉਦੋਂ ਤੁਸੀਂ ਕੀ ਬੋਲੇ ਸੀ ਤੁਸੀਂ ਉਹਨਾਂ ਨੂੰ ਹਟਾਇਆ ਸੀ ਵੀ ਨਾ ਗਲਤੀਆਂ ਕਰੋ ਹੁਣ ਦੂਜਿਆਂ ਨੂੰ ਕਹਿੰਦੇ ਹੋ ਆਪਣੇ ਮੰਜੇ ਥੱਲੇ ਸੋਟਾ ਫੇਰ ਲਓ ਸ਼੍ਰੋਮਣੀ ਕਮੇਟੀ ਦਾ ਬੇੜਾ ਬਹਿ ਚੁੱਕਿਆ ਬਾਦਲਾਂ ਦਾ ਵੱਡੇ ਦਾ ਤਾਂ ਭੂਗ ਪੈ ਗਿਆ ਮਨਜੀਤ ਜੀ ਜੇਲ੍ਹ 'ਚ ਹੈ ਇਕ ਕਮਲ ਹੈ ਇਹਦਾ ਪੁੱਤ ਕਮਲ ਹੈ ਘਰ ਵਾਲੀ ਨਾਲ ਦੀ ਬਣਦੀ ਨਹੀਂ ਠੀਕ ਹੈ ਤੁਸੀਂ ਆਪਸ ਵਿੱਚ ਕੁੱਕੜਾ ਮਗੂ ਨਾਂ ਲੜੀ ਜਾਓ ਅਕਾਲ ਤਖਤ ਤੇ ਖੜ ਕੇ ਐਵੇਂ ਵੀਡੀਓ ਪਾ ਕੇ ਨਾਕੌਮ ਦਾ ਜਲੂਸ ਕੱਢੀ ਜਾਓ ਤੁਹਾਡੇ ਜੁੱਤੀਆਂ ਪੈਣ ਵਾਲੀਏ ਨੇ ਬਸ ਥੋੜਾ ਕਾਣਾ ਚਿਰ ਜਾਂਦਾ ਜੇ ਤੁਸੀਂ ਇਦਾਂ ਹੀ ਕਰਦੇ ਰਹੇ ਨਾ ਤੇ ਲੋਕ ਤੁਹਾਨੂੰ ਕੁੱਟਣਗੇ ਬਹੁਤ ਇਹ ਗੱਲ ਮੇਰੀ ਚੇਤੇ ਰੱਖਿਓ ਮੰਗ ਖਾਣੇਓ ਤੁਸੀਂ ਮੰਗ ਖਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ